Canada Tourist Visa channel ਦੇਖ ਰਹੇ ਸਾਰੇ ਹੀ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ, ਕਿਉਂਕਿ ਪੰਜਾਬੀਆਂ ਦੇ ਲਈ ਅਗਸਤ ਮਹੀਨੇ ਦੇ ਵਿੱਚ ਕੈਨੇਡਾ ਜਾਣ ਦੇ ਲਈ ਇੱਕ ਵੱਡਾ ਜਿਹੜਾ ਰਸਤਾ ਖੁੱਲ੍ਹ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਮਾਹਰਾਂ ਦੇ ਦੁਆਰਾ ਇਸ ਸਮੇਂ ਜਿਹੜਾ ਦੱਸਿਆ ਜਾ ਰਿਹਾ ਹੈ, ਤੇ ਜੇਕਰ ਸਕਸੈਸ ਰੇਟ ਦੀ ਗੱਲ ਕਰੀਏ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਦੀ, ਬਹੁਤ ਜ਼ਿਆਦਾ ਘੱਟ ਏਜ ਦੇ ਜਿਹੜੇ ਲੋਕ ਹਨ ਪੰਜਾਬ ਦੇ, ਉਹਨਾਂ ਦੇ ਵੀ ਜਿਹੜੇ ਵੀਜ਼ੇ ਅਪਰੂਵ ਹੋ ਰਹੇ ਹਨ। ਜਿਨ੍ਹਾਂ ਦੇ ਕਿ ਭੈਣ ਭਰਾ ਕੈਨੇਡਾ ਦੇ ਵਿੱਚ ਪੜ੍ਹਾਈ ਦੇ ਬੇਸ ਦੇ ਉੱਤੇ ਗਏ ਹੋਏ ਹਨ, ਉਹਨਾਂ ਦੇ ਆਪਣੇ ਮਾਤਾ ਪਿਤਾ ਦੇ ਨਾਲ ਵੀ ਜਿਹੜੇ ਆ ਉਹ 18 ਤੋਂ 20 ਸਾਲ ਜਾਂ 25 ਸਾਲ ਦੀ ਏਜ ਦੇ ਵਿੱਚ ਵੀ ਜਿਹੜੇ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਖਾਸ ਕਰਕੇ ਸਾਲ 2023 ਅਤੇ 24 ਦੇ ਵਿੱਚ ਦੇਖਣ ਨੂੰ ਮਿਲੇ ਹਨ। ਸੋ ਹੁਣ ਉਹਨਾਂ ਦੇ ਕੋਲ ਇੱਕ ਵੱਡਾ ਰੀਜਨ ਤੁਹਾਨੂੰ ਦੱਸ ਦਈਏ ਕਿ ਨਿਕਲ ਕੇ ਆ ਰਿਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਅਤੇ ਇੰਡੀਆ ਦੇ ਵਿੱਚ ਕਾਫੀ ਜ਼ਿਆਦਾ ਮਸ਼ਹੂਰ ਫੈਸਟੀਵਲ, ਜਿਸ ਨੂੰ ਕਿ ਰੱਖੜੀ ਦਾ ਤਿਉਹਾਰ ਕਿਹਾ ਜਾਂਦਾ ਹੈ, ਉਹ ਆਉਣ ਵਾਲਾ ਹੈ ਤੇ ਅਗਸਤ ਮਹੀਨੇ ਦੀ 19 ਜਾਂ 20 ਤਰੀਕ ਨੂੰ ਇਹ ਤਿਉਹਾਰ ਜਿਹੜਾ ਆ ਪੰਜਾਬ ਅਤੇ ਪੂਰੇ ਇੰਡੀਆ ਦੇ ਵਿੱਚ ਮਨਾਇਆ ਜਾਵੇਗਾ। ਇਸੇ ਦੌਰਾਨ ਵਿਦੇਸ਼ਾਂ ਦੇ ਵਿੱਚ ਵਸਦੇ ਪੰਜਾਬੀ ਭਾਰਤੀਆਂ ਦੇ ਵੱਲੋਂ ਵੀ ਇਹ ਤਿਉਹਾਰ ਮਨਾਇਆ ਜਾਂਦਾ ਹੈ, ਜਿਸ ਦੇ ਕਾਰਨ ਹੁਣ ਇਮੀਗ੍ਰੇਸ਼ਨ ਮਾਹਰਾਂ ਦੇ ਅਤੇ ਏਜੰਟਾਂ ਦਾ ਕਹਿਣਾ ਹੈ ਕਿ ਕੈਨੇਡਾ ਦੇ ਵਿੱਚ ਜੇਕਰ ਕਿਸੇ ਦਾ ਵੀ ਭੈਣ ਜਾਂ ਫਿਰ ਕਿਸੇ ਦੇ ਭਰਾ ਜੋ ਕਿ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ, ਉਹ ਆਪਣੀ ਭੈਣ ਨੂੰ ਅਤੇ ਜਾਂ ਫਿਰ ਕਿਸੇ ਦੀ ਜਿਹੜੀ ਉਹ ਸਿਸਟਰ ਕੈਨੇਡਾ ਦੇ ਵਿੱਚ ਰਹਿ ਰਹੀ, ਉਹ ਆਪਣੇ ਬ੍ਰਦਰ ਨੂੰ ਕੈਨੇਡਾ ਦੇ ਵਿੱਚ ਇਨਵਾਈਟ ਕਰ ਸਕਦੇ ਹਨ ਕਿ ਰੱਖੜੀ ਦੇ ਤਿਉਹਾਰ ਦੇ ਉੱਤੇ ਉਹ ਮਤਲਬ ਇਕੱਠੇ ਹੋਣਾ ਚਾਹੁੰਦੇ ਹਨ ਤੇ ਇਕੱਠੇ ਹੋ ਕੇ ਇਹ ਰੱਖੜੀ ਦਾ ਤਿਉਹਾਰ ਹੈ ਜਿਹੜਾ ਉਹ ਸੈਲੀਬ੍ਰੇਟ ਕਰਨਾ ਚਾਹੁੰਦੇ ਹਨ। ਤੁਹਾਨੂੰ ਦੱਸ ਦਈਏ ਕਿ ਸਪਾਂਸਰਸ਼ਿਪ ਦੇ ਵਿੱਚ ਜਿਹੜਾ ਹੈ ਉਹ ਖਾਸ ਸੋਲਿਡ ਰੀਜਨ ਹੋਣਾ ਚਾਹੀਦਾ ਹੁੰਦਾ ਹੈ ਕਿ ਖਾਸ ਰੀਜਨ ਦੇ ਕਾਰਨ ਹੀ ਜਿਹੜਾ ਕੈਨੇਡਾ ਦੇ ਵਿੱਚ ਜਾਣਾ ਹੈ ਅਤੇ ਬਹੁਤ ਸਾਰੇ ਪੰਜਾਬੀਆਂ ਨੇ ਪਹਿਲਾਂ ਵੀ ਜਿਹੜਾ ਪਿਛਲੇ ਸਾਲ ਵੀ ਇਸ ਤਰ੍ਹਾਂ ਵੀਜ਼ੇ ਕਾਫੀ ਜ਼ਿਆਦਾ ਅਪਰੂਵ ਹੋਏ ਸੀ। ਸੋ ਇਸ ਸਾਲ ਵੀ ਜਿਹੜੇ ਆ ਪੰਜਾਬੀ ਇਸ ਜਿਹੜੇ ਰੀਜਨ ਨੂੰ ਦਿਖਾਲ ਕੇ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਆ ਤੇ ਆਪਣਾ ਵੀਜ਼ਾ ਜਿਹੜਾ ਅਪਰੂਵ ਕਰਵਾ ਸਕਦੇ ਆ, ਕਿਉਂਕਿ ਵੀਜ਼ੇ ਦਾ ਜਿਹੜਾ ਟੂਰਿਸਟ ਵੀਜ਼ੇ ਦਾ ਸਕਸੈਸ ਰੇਟ ਹੈ ਉਹ ਕਾਫੀ ਜ਼ਿਆਦਾ ਇਨੀ ਦਿਨੀ ਹਾਈ ਚੱਲ ਰਿਹਾ ਹੈ।